ਕਿਹੜੇ ਤੇ ਬੈਠਾ? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, Harnoor Sidhu ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਰਿਆ 'ਚ ਪੱਠੇ ਵੱਢਣ ਆਏ ਆ ਬਈ। ਮੀਂਹ ਬਹੁਤ ਸੀ ਆਪਣੇ ਵੀ, ਤੇ ਵੈਸੇ ਆਪਣੇ ਸੇਮਨਾ ਦਾ ਪਾਣੀ ਤਾਂ ਨਹੀਂ ਐਤਕੀ ਪਹੁੰਚਿਆ ਹੈ, ਮੀਂਹ ਮੀਂਹ ਦਾ ਪਾਣੀ। ਉਹ ਅਸੀਂ ਟਰੈਕਟਰ ਵੀ ਉਹ ਹਿਸਾਬ ਨਾਲ ਲਾਤਾ, ਤੇ ਹੁਣ ਇਹ ਸਾਨੂੰ ਇਹ ਆ ਵੀ ਪਾਣੀ 'ਚ ਤਾਂ ਵੱਢ ਲਾਂਗੇ, ਰੱਖਾਂਗੇ ਕਿੱਥੇ ਪੱਠਿਆਂ ਨੂੰ। ਤੇ ਹਾਂਜੀ ਬਲਜੋਤ ਸਿੰਘ, ਓਕੇ ਰਿਪੋਰਟ
ਪੂਰੀਆਂ।
ਵੱਢੇ ਜਾਣਗੇ। ਕਰਚਾ ਕੁਰਚਾ ਪੈਰ ਤੇ ਵੱਜ, ਥੋੜਾ ਧਿਆਨ ਨਾਲ। ਲੈ ਵੀ ਕਿਹੜਾ ਵੱਢਦੇ ਤੁਹਾਨੂੰ ਫੇਰ ਦੱਸਦੇ ਵੀ ਕਿੰਨੇ ਕੁ ਵੱਢੇ ਅਸੀਂ ਅੱਜ। ਜਿੰਨੇ ਵੱਢੇ ਉਹਨੇ ਤਾਂ ਵੱਢਣੀ ਪੈਣੀ ਹੁਣ। ਆਹ ਬੱਲੇ, ਉਹ ਬਈ ਝੋਨਾ ਆਪਣਾ ਆ ਗਿਆ। ਤੇ ਬਾਜੀ ਜਿੱਤ ਲਈ ਆਪਾਂ ਬਈ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ। ਲੋ ਬਈ, ਆਪਾਂ ਦਿੱਤੇ ਆ ਵੱਢ ਪੱਠੇ ਤੇ ਆਹਾ ਪੱਠੇ ਵੱਢੇ, ਬਹੁਤ ਬਹਾਦਰੀ ਵਾਲਾ ਕੰਮ ਕੀਤਾ ਬਾਈ। ਮੌਸਮ ਫੇਰ ਖਰਾਬ ਹੀ ਆ। ਮੋਟਰ ਲਾ ਕੇ ਇਕੱਠੇ ਹੋਏ। ਆਹਾ, ਮਹਿੰਦਰ ਰਾਣਾ ਮੇਲ ਆ। ਚੱਲ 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 ਸ਼ੇਰਾ,
ਬੇਰ ਨਹੀਂ ਉਹ ਪੱਕਦੇ, ਹੁਸਨਾਂ ਦੇ ਡੰਗੇ ਕਹਿੰਦੇ ਆਉਂਦੇ ਨਹੀਂ ਉਹ ਖਾਬ, ਕੋਈ ਨਾ ਜਾਵੇ ਬਾਪ ਜੱਟਾ ਹਿੱਸੇ ਮੇਰੀ ਅੱਖ ਦੇ। ਡਿਸੀਜਨ ਤਾਂ ਤੇਰਾ ਮਿੱਤਰਾ,
ਸੱਪ ਓਏ ਕਿੱਡਾ
ਵੇ ਮੇਰੀ ਵਾਰਨਿੰਗ ਇੱਕ ਜ਼ਰੂਰੀ ਅੱਖਾਂ ਨਾ ਕਿਤੇ ਕਰੇ ਮੁੰਡਿਆ।
ਭੱਜ ਗਿਆ। ਵਾਹ ਜੀ ਵਾਹ, ਆਹ ਹਾਲ ਨੇ ਸਾਡੇ ਵਾਲਿਆਂ ਦੇ, ਦੇਖੋ ਬਈ। ਆਹ ਖੁੱਭ ਗਿਆ, ਦੂਜਾ ਲੈਣ ਗਿਆ ਵਿਆ। ਹੁਣ ਹਾਲੈਂਡ ਲੈ ਕੇ ਆਵਾਂਗੇ ਭਰਾ। ਤੇ ਇਹਦਾ ਵੇਖੋ ਹਾਲ ਕੀ ਕੀਤਾ। ਉਹ ਕਿਹੜੇ ਦੇ ਕੰਮ ਆਹ ਖੁੱਬੇ ਹੀ ਬਹੁਤ ਆ ਯਾਰ। ਹਾਈਵੇ ਦੇ ਨਾਲ ਨਾ ਮਿੱਟੀ ਚੀਕਣੀ ਆ ਸਾਰੀ, ਤੇ ਤਾਂ ਕਰਕੇ ਟਰੈਕਟਰ ਖੁੱਬਿਆ ਇੱਥੇ, ਵੈਸੇ ਤਾਂ ਕੀ ਖੁੱਬਣਾ ਸੀਗਾ। ਤੇ ਮੀਂਹ ਬਹੁਤ ਜ਼ਿਆਦਾ ਆ ਰਿਹਾ ਯਾਰ, ਤੇ ਪਾਣੀ ਵੀ ਆਪਣੇ ਇੱਧਰ ਸੀਨ ਵਾਲਾ ਗਿਆ ਟੁੱਟ, ਤੇ ਪਾਣੀ ਆਪਣੇ ਖੇਤਾਂ ਤੱਕ ਤਾਂ ਭਾਵੇਂ ਨਹੀਂ ਪਹੁੰਚਿਆ, ਪਰ ਆ ਰਿਹਾ। ਆ ਕੀ ਹੋ ਗਿਆ? ਕੋਈ ਚੰਗਾ ਕੰਮ ਵੀ ਕਰ ਲੋ।
ਹੁਣ ਵੱਡਾ ਲੈਣ ਗਿਆ ਹਾਲੈਂਡ ਚ। ਮੈਂ ਅੱਗੇ ਇੱਥੇ ਗਿਆ ਸੀ, ਉਹ ਦੱਸ ਦਿੰਦੇ, ਆਪਣੇ ਹੀ ਪਾ ਲੈਂਦੇ ਦੂਜਾ ਮਹਿੰਦਰਾ। ਉਹ ਮੈਂ ਘਰੇ ਜਾ ਵੜਿਆ ਠੱਲੇ, ਮੈਨੂੰ ਪਹਿਲਾਂ ਫੋਨ ਹੀ ਨੀ ਲਾਇਆ, ਮੈਂ ਲਾਇਆ ਹੀ ਫੋਨ ਹੁਣ। ਚੱਲ ਕੋਈ ਨਹੀਂ, ਹਾਲੈਂਡ ਆ ਜਾਂਦਾ। ਠੀਕ ਆ। ਖੁੱਬਿਆ ਬਹੁਤ ਹੀ ਜ਼ਿਆਦਾ ਭਿਅੰਕਰ ਖੁੱਬਿਆ ਹੋਇਆ ਬਾਈ। ਹੁਣ ਹਾਲੈਂਡ ਆਉਂਦਾ ਤੇ ਇਹਨੂੰ ਕੱਢਦੇ ਆ। ਕਈ ਕੋਈ ਵੀ ਚਲਾ ਕੇ ਦੇਖੀ ਜੱਟਾਂ ਨੇ, ਪਰ ਨਹੀਂ ਗੱਲ ਬਣੀ ਹੋਣੀ। ਉਹ ਬਾਈ ਦੇਖ ਲਓ ਹਾਈਵੇ ਵਾਲੇ ਕੰਮ। ਚਲੋ ਬਈ ਆਉਂਦਾ ਬਾਈ ਤੇ ਮਿਲਦੇ ਤੁਹਾਨੂੰ ਉਦੋਂ। ਪੋਲੀ ਜ਼ਿਆਦੇ ਆ, ਦੇਖ ਮੇਰੇ ਨਾ ਪੈਰ ਵੀ ਨਾਲ ਦੀ ਨਾਲ ਹੀ ਬਹਿ ਗਏ ਇੱਥੇ। ਉਹ ਜਗ੍ਹਾ ਜੀ ਤੇ ਜਗ੍ਹਾ ਪੋਲੀ ਜ਼ਿਆਦਾ ਸੀ, ਪੋਲੀ ਕਰਕੇ ਟਰੈਕਟਰ ਖੁੱਬਿਆ। ਦੇਖੋ ਜਿਵੇਂ ਇੱਥੇ ਮੇਰੇ ਪੈਰ ਵੜੇ ਆ। ਕਿਹੜੇ ਪਾਸੋਂ ਆਊਗਾ ਹੁਣ, ਉੱਤੋਂ ਕਿੱਧਰੋਂ ਆਊਗਾ? ਕਿਹੜੇ ਤੇ ਬੈਠਾ? ਇਧਰੋਂ ਹਾਈਵੇ ਵਾਲੇ ਵੀ ਲੱਗੇ ਪਏ ਆ ਡਿਊਟੀ ਵਾਲੀ ਨਿਭਾਉਣ ਤੇ। ਫੋਰ ਬਾਈ ਫੋਰ ਤਾਂ ਬਈ ਫੋਰ ਬਾਈ ਫੋਰ ਹੀ ਰਹੂਗਾ। ਲੋ ਬਾਈ, ਕੱਢਤਾ ਬਾਹਰ ਤੇ ਦੁਬਾਰਾ ਲੰਘਾ ਕੇ ਵੇਖਦੇ ਹੁਣ ਕੀ ਬਣਦਾ। ਉਹਦੇ ਜਾਨ ਨਾ ਵਾੜਦਾ ਭਾਵੇਂ, ਉੱਥੇ ਦਿਸਦਾ ਵੀ ਨੀ ਥਾਂ ਪੋਲਾ ਕਿ ਨਹੀਂ, ਕੀ ਹੈ ਕੀ ਨਹੀਂ।
ਉਹ ਤਾਂ ਵਾਹੁੰਦੇ ਰਹੇ ਨੇ, ਉਹ ਤਾਂ ਥਾਂ ਠੀਕ ਆ।
ਫੇਰ ਚੱਲ ਜੂਗਾ। ਉਹ ਹੀ ਗਾਂਹ ਪੱਠੇ ਆ ਗਏ ਆਪਣੇ।
ਹਾਂ।
ਪਹਿਲਾਂ ਹੀ ਐਂ ਜੇ ਲੈ ਜਾਂਦੇ ਨਾ, ਫੇਰ ਨਹੀਂ ਕੋਈ ਚੱਕਰ ਹੋਣਾ। ਲੀਹ ਬਣੀ ਸੀ ਤੇ ਮੀਂਹ ਨੇ ਸਾਰੀ ਲੀਹ ਖਰਾਬ ਕਰਤੀ।
ਉਹ ਕੱਲ ਉਹ ਵੇਖਾਂ, ਉਹਨੇ ਪ੍ਰੋਬਲਮ ਨੇ ਕੀਤੀ ਹੈ ਗੱਲ।
ਲੋ ਬਾਈ, ਆਪਾਂ ਆ ਗਏ ਹਾਂ ਹਾਲੈਂਡ ਤੇ।
ਪਰਾਂ ਦੀ ਜੱਗ ਦੀ ਉਹ ਕੁੜੀ ਅੱਗ ਦੇ ਅੱਗ ਦੇ ਭਮੂਕੇ ਵਾਂਗੂ ਫਿਰੇ ਵਗਦੀ, ਉਹ ਪੱਟ ਧਰਤੀ ਧਰਤੀ ਫਰੂਟ ਤਾੜੀ ਮਾਰ ਨੱਚਦੀ, ਉਹ ਕੁੜੀ ਅੱਗ ਦੇ।